ਧਾਰਮਿਕ ਸਜਾ ਦੇ ਅਖੀਰਲੇ ਦਿਨ ਸ੍ਰੀ ਮੁਕਤਸਰ ਸਾਹਿਬ ਪਹੁੰਚੇ ਸੁਖਬੀਰ ਸਿੰਘ ਬਾਦਲ ਦੀ ਸਖਤ ਸੁਰੱਖਿਆ ਵਿਵਸਥਾ ਨੂੰ ਰੱਖੇ ਸ੍ਰੀ ਗੁਰਦੁਆਰਾ ਸਾਹਿਬ ਆਉਣ ਜਾਣ ਵਾਲੇ ਸ਼ਰਧਾਲੂਆਂ ਬੱਚਿਆਂ ਬਜ਼ੁਰਗਾਂ ਆਦਿ ਸਾਰਿਆਂ ਨੂੰ ਹੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਸਤਿਗੁਰ ਜੀ ਇੰਡੀਆ ਨਿਊਜ਼ ਪੰਜਾਬ ਤੇ ਮੈਂ ਇਹ ਸ਼ਾਮ ਅਸਵੇਲੇ ਸ੍ਰੀ ਮੁਕਤਸਰ ਸਾਹਿਬ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ ਧਾਰਮਿਕ ਸਜਾ ਦੇ ਅਖੀਰਲੇ ਦਿਨ ਸੁਖਬੀਰ ਬਾਦਲ ਵੱਲੋਂ ਅੱਜ ਇੱਥੇ ਸੇਵਾ ਕੀਤੀ ਜਾ ਰਹੀ ਹੈ ਪਰ ਸੇਵਾ ਦੇ ਨਾਲ-ਨਾਲ ਗੁਰਦੁਆਰਾ ਸਾਹਿਬ ਦੇ ਚਾਰੇ ਪਾਸੇ ਇਲਾਕੇ ਨੂੰ ਪੁਲਿਸ ਛਾוני ਬਣਾ ਦਿੱਤਾ ਗਿਆ ਹੈ ਤੇ ਸ਼ਰਧਾਲੂਆਂ ਨੂੰ ਕੁਝ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕੁਝ ਸ਼ਰਧਾਲੂ ਸਾਡੇ ਨਾਲ ਜੁੜੇ ਆ ਉਹਨਾਂ ਨਾਲ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਸਤਿ ਸ਼੍ਰੀ ਅਕਾਲ ਬਾਬਾ ਜੀ ਸਤਿ ਸ਼੍ਰੀ ਅਕਾਲ ਅ ਬਾਬਾ ਜੀ ਕਿਹੜੀ ਜਗ੍ਹਾ ਤੋਂ ਆਏ ਜੀ ਬਾਬਾ ਜੀ ਕੋਟਕਪੂਰੇ ਤੋਂ ਆਇਆ ਹਾਂ ਕਿੰਨੇ ਚਿਰ ਤੋਂ ਗੁਰੂ ਘਰ ਨਾਲ ਜੁੜੇ ਹੋ ਮੈਂ ਤਾਂ ਜੀ ਮੁੱਢ ਤੋਂ ਹੀ ਆ ਜੁੜਿਆ ਮੈਂ ਤਾਂ ਅੱਗੇ ਉਧਰ ਗ੍ਰਿਸ਼ਾਲ ਕੇ ਜਾਂਦਾ ਹਾਂ ਇਹ ਮੱਥਾ ਟੇਕਣ ਜੀ ਤੇ ਹੁਣ ਵੀ ਮੈਂ ਉਧਰ ਛਾਲਦਾ ਹੀ ਜਾਂ ਫਿਰ ਉਧਰ ਰਾਸ਼ ਕਰਕੇ ਫਰਮਾਇਆ ਇਹਨੂੰ ਆ ਗਿਆ ਬਾਈ ਤੁਹਾਨੂੰ ਕਿਉਂ ਰੋਕਿਆ ਗਿਆ ਸੀ ਦੇਖਿਆ ਤੁਹਾਨੂੰ ਰੋਕ ਰਹੇ ਸੀ ਅੱਗੇ ਨਹੀਂ ਜਾਣ ਦੇ ਰਹੇ ਸੀ ਕੀ ਦੱਸਿਆ ਉਹਨਾਂ ਨੇ ਉਹ ਜੀ ਆ ਉਹ ਆ ਦੇ ਵੀ ਜਰਾ ਆਪਣੇ ਗੱਈਆ ਸਿਗਵੀ ਸਿੰਘ ਬਾਦਲ ਜੀ ਤੇ ਵੀ ਇਧਰ ਨੇ ਪਛੋ ਰੋਕ ਕੇ ਇਧਰ ਦੀ ਜਾਵੜੋ ਕੋਈ ਪਰੇਸ਼ਾਨੀ ਹੋਈ ਤੁਹਾਨੂੰ ਮੇ ਪਰੇਸ਼ਾਨੀ ਤਾਂ ਬਈ ਜੀ ਹੁਣ ਰਹਿ ਗਈ ਹੁਣ ਮੈਂ ਕੀ ਦੱਸਾਂ ਮੇਰੀ 82 83 ਸਾਲ ਦੀ ਉਮਰ ਹੋ ਗਈ ਪਹਿਲੀ ਉਹ ਤੋਲ ਆ ਕੇ ਆਪਾ ਆਇਤੀ ਕੋਈ ਹੈ ਵੀ ਨੰਬਰਦਾਰ ਜੱਦੀ ਜ਼ੋਨ ਦਾ ਕੋਟ ਪੂਰਾ ਵਸਿਆ ਜੀ ਜ਼ੋਨ ਦਾ ਕੋਟ ਪੂਰਾ ਵਸਿਆ ਯਾਰ ਵੀ ਉਦੋਂ ਦੇ ਅਸੀਂ ਨੰਬਰਦਾਰ ਬਾਬੇ ਜੀ ਦੀ ਬਰਾਬਰ ਕੁਰਸੀ ਲਾਉਂਦੇ ਸੀ ਬਾਪੂ ਜੀ ਰਾਜੇ ਦੀ ਮੋਰੀ ਵੀ ਮੇਰੇ ਕੋਲੇ ਪਈ ਨੰਬਰਦਾਰ ਦੀ 50 ਸਾਲ ਮੈਨੂੰ ਹੈ ਨੰਬਰਦਾਰ ਦੀ ਛੱਤੀ ਅੱਜ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈ ਗਿਆ ਹਾਂਜੀ ਹਾਂਜੀ ਅੱਜ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈ ਗਿਆ ਜੀ ਧੰਨਵਾਦ ਜੀ ਇਸ ਤੋਂ ਬਿਨਾ ਜਿਵੇਂ ਜਿਵੇਂ ਅੱਗੇ ਲੋਕ ਜੁੜਦੇ ਜਾਣਗੇ ਤੁਹਾਡੀ ਅਸੀਂ ਇਸੇ ਤਰ੍ਹਾਂ ਹੀ ਸਾਰੇ ਨਾਲ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਰਵਾਂਗੇ